ਬਠਿੰਡਾ ਦੇ ਪਿੰਡ ਕੋਟਸ਼ਮੀਰ ਵਿਖੇ ਜਮੀਨੀ ਵਿਵਾਦ ਨੂੰ ਲੈ ਕੇ ਹੋਈ ਫਾਇਰਿੰਗ, ਦੋਵੇਂ ਧਿਰਾਂ ਦੇ ਚਾਰ ਜਣੇ ਗੰਭੀਰ ਜ਼ਖਮੀ, ਇਲਾਜ ਦੇ ਲਈ ਲਿਆਂਦੇ ਗਏ ਬਠਿੰਡਾ ਦੇ ਸਿਵਲ ਹਸਪਤਾਲ। ਮਾਮਲਾ ਬਠਿੰਡਾ ਦੇ ਪਿੰਡ ਕੋਟਸ਼ਮੀਰ ਦਾ, ਜਿੱਥੇ ਜ਼ਮੀਨੀ ਵਿਵਾਦ ਨੂੰ ਲੈ ਕੇ ਆਪਸ ਵਿੱਚ ਲੜਾਈ ਹੋਈ ਹੈ, ਫਾਇਰਿੰਗ ਹੋਈ ਹੈ ਅਤੇ ਦੋਵੇਂ ਹੀ ਧਿਰਾਂ ਦੇ ਜਿਹੜੇ ਚਾਰ ਜਣੇ ਗੰਭੀਰ ਜ਼ਖਮੀ ਹਨ ਅਤੇ ਇਹਨਾਂ ਨੂੰ ਇਲਾਜ ਦੇ ਲਈ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਮੌਕੇ ਤੇ ਬਠਿੰਡਾ ਦਿਹਾਤੀ ਦੇ ਡੀਐਸਪੀ ਹਿਨਾ ਗੁਪਤਾ ਪਹੁੰਚੇ ਨੇ ਅਤੇ ਇੱਕ ਧਿਰ ਦਾ ਕਹਿਣਾ ਹੈ ਕਿ ਧੱਕੇ ਦੇ ਨਾਲ ਖਾਲ ਪਾਇਆ ਜਾ ਰਿਹਾ ਸੀ, ਜਿਸ ਨੂੰ ਲੈ ਕੇ ਉਹ ਦੋਨੇ ਪਿਓ ਪੁੱਤ ਹੀ ਆਪਣਾ ਇਸ ਦੇ ਵਿੱਚ ਗੰਭੀਰ ਜ਼ਖਮੀ ਹਨ ਅਤੇ ਉਹਨਾਂ ਤੇ ਫਾਇਰਿੰਗ ਕੀਤੀ ਗਈ ਹੈ ਅਤੇ ਦੂਜੀ ਧਿਰ ਦੇ ਵੀ ਦੋ ਵਿਅਕਤੀ ਗੰਭੀਰ ਜ਼ਖਮੀ ਹਨ, ਜਿਨ੍ਹਾਂ ਨੂੰ ਇਲਾਜ ਦੇ ਲਈ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਸਿਵਲ ਹਸਪਤਾਲ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਜ਼ਮੀਨੀ ਵਿਵਾਦ ਨੂੰ ਲੈ ਕੇ ਪਿੰਡ ਕੋਟਸ਼ਮੀਰ ਵਿਖੇ ਲੜਾਈ ਹੋਈ ਹੈ, ਫਾਇਰਿੰਗ ਹੋਈ ਹੈ, ਜਿਸ ਦੇ ਵਿੱਚ ਦੋਵੇਂ ਹੀ ਤਰ੍ਹਾਂ ਦੇ ਚਾਰ ਜਣੇ ਗੰਭੀਰ ਜ਼ਖਮੀ ਹੋਏ ਹੈ ਅਤੇ ਮੌਕੇ ਤੇ ਡੀਐਸਪੀ ਦਿਹਾਤੀ ਹਿਨਾ ਗੁਪਤਾ ਇਹਨਾਂ ਦਾ ਹਾਲ ਚਾਲ ਜਾਣਨ ਦੇ ਲਈ ਆਪਣੇ ਜਿੱਥੇ ਪਹੁੰਚੀ ਹੈ, ਉੱਥੇ ਉਹਨਾਂ ਵੱਲੋਂ ਇਹਨਾਂ ਦੇ ਬਿਆਨ ਵੀ ਕਲਮਬੰਦ ਕੀਤੇ ਜਾ ਰਹੇ ਆ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਸਿਵਲ ਹਸਪਤਾਲ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਡੀਐਸਪੀ ਦਿਹਾਤੀ ਹਿਨਾ ਗੁਪਤਾ ਇੱਥੇ ਇਹਨਾਂ ਦੇ ਬਿਆਨ ਲਿਖਣ ਦੇ ਲਈ ਆਏ ਹੋਏ ਹਨ। ਇਹਨਾਂ ਦੇ ਜੋ ਆਪਣਾ ਬਿਆਨ ਹਨ, ਇਹਨਾਂ ਵੱਲੋਂ ਕਲਮਬੰਦ ਕੀਤੇ ਜਾ ਰਹੇ ਹਨ ਅਤੇ ਉਹਨਾਂ ਦਾ ਕਹਿਣਾ ਹੈ ਕਿ ਜੋ ਵੀ ਬਣਦੀ ਕਾਰਵਾਈ ਹੋਵੇਗੀ ਆਪਣਾ ਦੋਨੇ ਤਰ੍ਹਾਂ ਦੇ ਉਸ ਹਿਸਾਬ ਦੇ ਨਾਲ ਸਾਡੇ ਵੱਲੋਂ ਕੀਤੀ ਜਾਵੇਗੀ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਡਾਕਟਰ ਅਤੇ ਡੀਐਸਪੀ ਦਿਹਾਤੀ ਹਿਨਾ ਗੁਪਤਾ।
ਗੁਰਜੀਤ ਸਿੰਘ ਹੈ ਜੀ।
ਕੀ ਗੱਲ ਕੀ ਹੋਈ ਹੈ?
ਗੱਲ ਕੀ ਜੀ, ਧੱਕੇ ਨਾਲ ਖਾਲ ਪਾਉਂਦੇ ਸੀਗੇ ਜੀ, ਅਸੀਂ ਹਟਾਉਂਦੇ ਸੀ, ਉੱਥੇ ਫਾਇਰ ਮਾਰੇ ਸਿੱਧੇ ਇਹਨਾਂ ਨੇ।
ਕਿਹੜਾ ਪਿੰਡ ਹੈ?
ਕੋਟਸ਼ਮੀਰ ਜੀ।
ਕਾਹਦਾ ਰੌਲਾ ਕਾਹਦਾ ਤੁਹਾਡਾ?
ਰੌਲਾ ਸਾਡਾ ਖਾਲ ਦਾ ਜੀ।
ਕਿੰਨੇ ਕੁ ਚਿਰ ਤੋਂ ਚੱਲ ਰਿਹਾ ਇਹ?
ਇਹ ਹੋ ਗਏ ਜੀ 2 ਮਹੀਨੇ। ਸਾਰੇ ਕਿਤੇ ਸਟੇ ਸਟੂ ਸਾਰਾ ਕੁਛ ਆ ਸਾਡੇ ਕੋਲੇ, ਸਾਰਾ ਕੁਝ ਦੇ ਰੱਖਿਆ ਹੈ। ਚੌਂਕੀ ਇੰਚਾਰਜ ਨੂੰ ਸਾਰਾ ਕੁਝ ਪਤਾ ਹੈ ਜੀ, ਤੇ ਜੀ ਕੋਈ ਸਾਡੀ ਸੁਣਵਾਈ ਨਹੀਂ ਕੀਤੀ ਜੀ।
ਅੱਜ ਫਿਰ ਕੀ ਹੋਇਆ?
ਅੱਜ ਅਸੀਂ ਵੀ ਖਾਲ ਪਾਉਂਦੇ ਸੀ, ਅਸੀਂ ਪਾਉਣ ਨਹੀਂ ਦਿੰਦੇ ਸੀ। 15-20 ਜਣੇ ਜੀ, ਫਾਇਰ ਮਾਰਿਆ ਸਿੱਧਾ ਜੀ, ਮੇਰੇ ਮਾਰਿਆ ਇੱਕ, ਮੇਰੇ ਮੁੰਡੇ ਦੇ ਮਾਰਿਆ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਡਾਕਟਰ ਲਵਦੀਪ ਸਿੰਘ ਹੈ ਜੀ, ਮੈਂ ਈਐਮਓ ਇੱਥੇ ਸਿਵਲ ਹਸਪੀਟਲ 'ਚ।
ਕੀ ਮਾਮਲਾ ਹੈ ਕਿ ਇੱਥੇ ਫਾਇਰਿੰਗ ਵਾਲਾ ਮਾਮਲਾ ਹੋਇਆ ਹੈ?
ਇਹ ਸਾਡੇ ਕੋਲ ਪੇਸ਼ੈਂਟ ਆਏ ਹੈ, ਇੱਕ ਦੇ ਗੋਡੇ ਤੇ ਫਾਇਰ ਆਰਮ ਦੀ ਹਿਸਟਰੀ ਹੈ। ਅਸੀਂ ਸੀਟੀ ਸਕੈਨ ਕਰਵਾਇਆ ਤੇ ਉਸ 'ਚ ਸ਼ਰਲੇ ਪਾਏ ਗਏ ਨੇ। ਗੋਲੀ ਤਾਂ ਟੱਚ ਹੋ ਕੇ ਲੰਘ ਗਈ ਹੈ, ਬਟ ਸ਼ਰਲੇ ਪ੍ਰੈਜ਼ੈਂਟ ਨੇ, 10 ਤੋਂ 15 ਗੋਡੇ 'ਚ ਪ੍ਰੈਜ਼ੈਂਟ ਹੈ।
ਕਿੰਨੇ ਵਿਅਕਤੀ ਆਏ ਨੇ?
ਇਹ ਸਾਡੇ ਕੋਲ ਚਾਰ ਜਣੇ ਆਏ ਹੈ, ਓਪੋਜ਼ਿਟ ਪਾਰਟੀ ਤੋਂ ਇੱਕ ਪਾਰਟੀ ਤੇ ਦੋ ਐਂਟੀ ਪਾਰਟੀ ਦੇ ਨੇ।
ਇੱਥੇ ਤੁਹਾਡੇ ਕੋਲ ਇਲਾਜ ਦੀ ਨਹੀਂ ਹੈ?
ਹਾਂ, ਸਾਡੇ ਕੋਲ ਇੱਥੇ ਐਡਮਿਟ ਹੋਏ।
ਠੀਕ ਹੈ ਵੈਸੇ ਇਸ ਚੀਜ਼ ਨੂੰ?
ਠੀਕ ਹੈ, ਹਾਂ, ਜਿਹੜਾ ਗੋਲੀ ਵੱਜਣ ਵਾਲਾ ਥੋੜਾ ਲੱਗ ਰਿਹਾ ਸੀ, ਬਟ ਉਹ ਠੀਕ ਹੈ, ਸ਼ਰਲੇ ਹੀ ਹੈ, ਉੱਪਰ ਹੀ ਹੈ, ਕੋਈ ਬੋਨ ਡੀਪ ਨਹੀਂ ਹੈ, ਕੋਈ ਜ਼ਿਆਦਾ ਡੂੰਘੇ ਨਹੀਂ ਹੈ।
ਜੀ ਮੈਮ, ਕੀ ਮਾਮਲਾ ਜਿਹੜਾ ਇਹ ਸਾਰਾ?
ਜੀ, ਉਹਦਾ ਲੈਂਡ ਦਾ ਡਿਸਪਿਊਟ ਚੱਲ ਰਿਹਾ ਕੋਟਸ਼ਮੀਰ 'ਚ। ਉਹ 'ਚ ਦੋਨੋਂ ਧਿਰਾਂ ਆਪਸ 'ਚ ਲੜੀਆਂ, ਦੋਨਾਂ ਨੇ ਇੱਕ ਦੂਜੇ ਦੇ ਉੱਪਰ ਫਾਇਰ ਕੀਤੇ।
ਕਿੰਨੇ ਕੁ ਵਿਅਕਤੀ ਜ਼ਖਮੀ ਹੋਏ ਆ?
ਚਾਰ ਜਣੇ ਦਾਖਲ ਹੈ।
ਹੁਣ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਦੋਨਾਂ ਧਿਰਾਂ ਦੇ ਬਿਆਨ ਲਿਖ ਕੇ ਪਰਚਾ ਕਰਾਂਗੇ ਕ੍ਰਾਸ।
ਠੀਕ।